ਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਜੱਗਾ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਹਾਂਜੀ, ਪਹਿਲੀ ਵਾਰ ਦੱਸੋ ਜੀ ਜਾਣਕਾਰੀ।
ਪਹਿਲੀ ਵੀਰੇ ਸੂਣ ਵਾਲੀ ਵਹਿੜ ਆ, ਪਚੱਤਰ ਹਜ਼ਾਰ ਰੇਟ ਆ, ਹਫਤਾ ਬਾਕੀ ਆ, ਵੀਹ ਕਿਲੋ ਦੁੱਧ ਦੇ ਦੂਗੀ।
ਹਾਂਜੀ, ਠੀਕ ਹੈ ਜੀ। ਲੋ ਭਰਾ, ਲੇਵਲ ਲੂਵਲ ਤੁਸੀਂ ਦੇਖ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ, ਬਾਕੀ ਵੱਡੀ ਵੀਡੀਓ ਦਿਖਾਵੇ ਤੋਰਾ। ਹਾਂਜੀ ਬਾਈ, ਦੂਜੀ ਵੈੜ ਦਾ ਦੱਸੋ ਜੀ।
ਆ ਵੀਰੇ ਫੁੱਲ ਵੱਡੀ ਵਹਿੜ ਆ, ਇੱਕੀ ਕਿਲੋ ਦੁੱਧ ਆ, ਇਹਦਾ ਸੱਤਰ ਹਜ਼ਾਰ ਰੁਪਿਆ ਰੇਟ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਹਾਂਜੀ, ਤੀਜੀ ਦਾ ਜੀ।
ਤੀਜੀ ਵੀਰੇ ਤੈਲਾ ਦੁੱਧ ਬਾਰਾਂ ਕਿਲੋ, ਦਸ ਮੰਨ ਕੇ ਆ ਜੇ ਅਗਲਾ ਵੀਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ। ਹਾਂਜੀ, ਚਾਰ ਨੰਬਰ ਦਾ ਜੀ।
ਇਹ ਵੀਰੇ ਆਪਾਂ ਦੇ ਦਾਂਗੇ ਸਤਾਰਾਂ ਹਜ਼ਾਰ ਦੀ, ਦਸ ਕਿਲੋ ਦੁੱਧ ਆ।
ਦਸ ਕਿਲੋ ਦੁੱਧ ਜੀ।
ਹਾਂ
ਠੀਕ ਹੈ, ਘੱਟ ਰੇਟ। ਇੱਧਰ ਆ ਗਿਆ ਨਗੀਨੇ ਕਣੀ ਆ ਗਿਆ ਜੀ।
ਬਾ ਵੀਰੇ ਇਹਦਾ ਸੱਤ ਹਜ਼ਾਰ ਰੇਟ ਆ, ਇਹਦਾ ਅੱਠ ਹਜ਼ਾਰ ਆ, ਆਹ ਕੱਟੀ ਦਾ ਹੈਗਾ ਦਸ ਹਜ਼ਾਰ ਰੇਟ ਆ, ਆਹ ਸੱਤ ਹਜ਼ਾਰ ਰੇਟ ਆ।
ਹਾਂਜੀ ਹਾਂਜੀ, ਦਸ ਹਜ਼ਾਰ। ਠੀਕ ਹੈ ਜੀ।
ਬਸ
ਇਹ ਜਿਹੜੀ ਆ ਕਹਿੰਦੇ ਸੀ ਐਮ ਐਮ ਕਿਹੜੀ?
ਐਮ ਉਨੱਤੀ ਦੀ ਵੀਰੇ ਕੱਟੀ ਆ ਇਹ, ਤੇ ਆਪਾਂ ਮੱਝ ਲਈ ਸੀ ਉਹਦੀ ਐਮ ਉਨੱਤੀ ਦੀ ਦੱਸ ਕੇ ਦਿੱਤੀ ਸੀ ਆਪਾਂ ਨੂੰ।
ਹਾਂਜੀ, ਠੀਕ ਆ, ਅਗਲੇ ਨੇ।
ਹਾਂ ਹਾਂ ਹਾਂ
ਲੋ ਭਰਾ, ਐਮ ਉਨੱਤੀ ਦੀ ਕੱਟੀ ਆ, ਰੇਟ ਬਹੁਤ ਬਾਈ ਨੇ ਜਾਇਜ਼ ਕੀਤਾ, ਜਿਸ ਕਿਸੇ ਨੇ ਪਾਲਣੀ ਹੈ ਸ਼ੌਂਕ ਨਾਲ। ਤੇ ਜੇ ਚਾਰੇ ਬਾਈ ਕੱਟੀਆਂ ਲੈ ਕੇ ਆਉਣੀਆਂ ਬੱਸੀਆਂ ਫਿਰ?
ਬਾ ਮਾਨਤਾਨ ਕਰ ਦਾਂਗੇ ਵੀਰੇ, ਜਿਹਨੂੰ ਪਸੰਦ ਆ ਗਈਆਂ ਨਾ ਫੋਨ ਤੇ ਗੱਲ ਕਰ ਲੈ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਇੱਕ ਗੱਭਣ ਤੇ ਇੱਕ ਸੂਈ ਵੀ ਗਾਂ ਤੇ ਦੋ ਤਿੱਲ। ਠੀਕ ਹੈ ਜੀ, ਬਾਕੀ ਕੱਟੀਆਂ ਬਾਈ ਕੋਲ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮਾਸੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.